ਸੰਗਤ ਜੀ, ਟੂਣਾ ਆਖਿਰ ਹੁੰਦਾ ਕੀ ਹੈ? ਇਸ ਨੂੰ ਕੌਣ ਲੋਕ ਕਰਦੇ ਹਨ ਅਤੇ ਇਸ ਟੂਣੇ ਨੂੰ ਕੌਣ ਕਰਵਾਉਂਦੇ ਹਨ? ਸਭ ਤੋਂ ਜ਼ਿਆਦਾ ਲੋਕ ਟੂਣਾ ਕਿੱਥੇ ਕਰਦੇ ਹਨ? ਟੂਣਾ ਕਰਨ ਅਤੇ ਕਰਵਾਉਣ ਵਾਲੇ ਨੂੰ ਇਸ ਦੇ ਕੀ ਫਾਇਦੇ ਹੋ ਸਕਦੇ ਹਨ? ਆਖਿਰ ਇਹ ਟੂਣਾ ਕੀਤਾ ਹੀ ਕਿਉਂ ਜਾਂਦਾ ਹੈ? ਅੱਜ ਦੀ ਵੀਡੀਓ ਵਿੱਚ ਆਪਾਂ ਪੂਰੇ ਵਿਸਥਾਰ ਨਾਲ ਗੱਲਬਾਤ ਕਰਾਂਗੇ ਅਤੇ ਇਸ ਦੇ ਨਫੇ ਨੁਕਸਾਨ ਕੀ ਹਨ, ਸਭ ਤੋਂ ਸੰਗਤ ਜੀ ਨੂੰ ਜਾਣੂ ਕਰਵਾਵਾਂਗੇ। ਪਹਿਲੀ ਵਾਰ ਇਸ ਚੈਨਲ ਤੇ ਹਾਜ਼ਰੀ ਭਰਦੀ ਹੋਈ ਸੰਗਤ ਜੀ, Madhar Multimedia ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਅਤੇ ਨਾਲ ਹੀ ਬੈਲ ਆਈਕਨ ਜ਼ਰੂਰ ਦਬਾ ਦਿਓ। ਇਸ ਨਾਲ ਕੀ ਹੋਵੇਗਾ, ਇਸ ਚੈਨਲ ਤੋਂ ਪੇਸ਼ ਕੀਤੀ ਜਾਣ ਵਾਲੀ ਹਰ ਨਵੀਂ ਵੀਡੀਓ ਆਪ ਜੀ ਤੱਕ ਆਸਾਨੀ ਨਾਲ ਪਹੁੰਚ ਸਕੇਗੀ। ਸੰਗਤ ਜੀ, ਟੂਣਾ ਸ਼ਬਦ ਵੇਖਣ ਸੁਣਨ ਨੂੰ ਬਹੁਤ ਹੀ ਛੋਟਾ ਜਾਪਦਾ ਹੈ, ਪਰ ਇਸ ਦੇ ਰੂਪ ਬੜੇ ਹੀ ਖਤਰਨਾਕ ਹਨ। ਜੋ ਕੋਈ ਵੀ ਸਾਈਂ, ਪੀਰਾਂ, ਪੈਗੰਬਰਾਂ, ਮਸਤਾਂ, ਦੇਵੀ ਦੇਵਤਿਆਂ ਦੀ ਨੂਰੀ ਵਿੱਚ ਪੂਜਾ ਕਰਦੇ ਹਨ, ਬਿਲਕੁਲ ਸਾਤਵਿਕ ਤਰੀਕੇ ਨਾਲ, ਉਹ ਫੱਕਰ ਕਦੀ ਕਿਸੇ ਨੂੰ ਕਿਸੇ ਵੀ ਪ੍ਰਕਾਰ ਦਾ ਟੂਣਾ ਕਰਨ ਨੂੰ ਨਹੀਂ ਕਹਿੰਦੇ। ਕਈ ਸੰਗਤ ਜੀ ਇਹ ਵੀ ਕਹਿਣਗੇ ਕਿ ਟੂਣਾ ਤਾਂ ਐਵੇਂ ਇੱਕ ਮਨ ਘੜਤ ਗੱਲ ਹੈ, ਕਿਉਂਕਿ ਉਹਨਾਂ ਨੇ ਅਕਸਰ ਸੋਸ਼ਲ ਮੀਡੀਆ ਤੇ ਕਿਸੇ ਨੂੰ ਟੂਣਾ ਚੁੱਕ ਕੇ ਉਸ ਵਿੱਚੋਂ ਸ਼ਰਾਬ ਪੀਂਦੇ ਵੇਖਿਆ ਹੋਵੇਗਾ ਜਾਂ ਕੁਝ ਹੋਰ ਚੀਜ਼ਾਂ ਚੁੱਕ ਕੇ ਖਾਂਦੇ ਵੇਖਿਆ ਹੋਵੇਗਾ। ਕਹਿਣਗੇ ਕਿ ਜਦ ਉਹਨਾਂ ਨੂੰ ਕੁਝ ਨਹੀਂ ਹੋਇਆ ਤਾਂ ਸਾਨੂੰ ਕੀ ਹੋਣ ਲੱਗਾ ਹੈ। ਬੇਸ਼ੱਕ ਉਹਨਾਂ ਨੂੰ ਕੁਝ ਨਹੀਂ ਹੋਇਆ, ਇਹ ਵੀਡੀਓ ਵਿੱਚ ਵਿਖਾ ਦਿੱਤਾ ਗਿਆ ਹੋਵੇਗਾ। ਜੋ ਲੋਕ ਸ਼ਰਾਰਤ ਤੌਰ ਤੇ ਲੋਕਾਂ ਨੂੰ ਵੈਸੇ ਹੀ ਡਰਾਉਣ ਲਈ ਜਾਂ ਕਿਸੇ ਵਹਿਮ ਵਿੱਚ ਪਾਉਣ ਲਈ ਟੂਣਾ ਕਰਕੇ ਰੱਖ ਦਿੰਦੇ ਹਨ, ਹੋ ਸਕਦਾ ਉਸ ਨਾਲ ਕਿਸੇ ਨੂੰ ਕੁਝ ਨਾ ਹੋਵੇ, ਪਰ ਜੋ ਲੋਕ ਸਿਲੇ ਕੱਟਦੇ ਹਨ, ਕਾਲਾ ਜਾਦੂ ਟੂਣਾ ਜਾਣਦੇ ਹਨ, ਉਹਨਾਂ ਨੇ ਕੁਝ ਅਜਿਹੀਆਂ ਖਤਰਨਾਕ ਤਾਕਤਾਂ ਦੀ ਸਿੱਧੀ ਕੀਤੀ ਹੁੰਦੀ ਹੈ। ਜਦੋਂ ਉਹ ਕਿਸੇ ਵਿਅਕਤੀ ਤੋਂ ਕਿਤੇ ਟੂਣਾ ਕਰਵਾ ਦਿੰਦੇ ਹਨ ਤਾਂ ਫਿਰ ਉਸ ਟੂਣੇ ਦੀ ਲਪੇਟ ਵਿੱਚ ਜੇਕਰ ਕੋਈ ਆ ਜਾਂਦਾ ਹੈ ਤਾਂ ਉਹ ਬੜਾ ਬੁਰੀ ਤਰ੍ਹਾਂ ਟੂਣੇ ਦੀ ਮਾਰ ਵਿੱਚ ਲਪੇਟਿਆ ਜਾਂਦਾ ਹੈ। ਫਿਰ ਉਸ ਟੂਣੇ ਦੀ ਲਪੇਟ ਵਿੱਚ ਆਇਆ ਹੋਇਆ ਵਿਅਕਤੀ ਆਪਣੀ ਸਾਰੀ ਸੁੱਧ-ਬੁੱਧ ਖੋ ਬੈਠਦਾ ਹੈ। ਜੇਕਰ ਉਸ ਨੂੰ ਕੋਈ ਖਾਸ ਨੂਰੀ ਵਾਲਾ ਫੱਕਰ ਮਿਲ ਜਾਵੇ ਤਾਂ ਉਸ ਨੂੰ ਇਸ ਟੂਣੇ ਦੀ ਲਪੇਟ ਵਿੱਚੋਂ ਕਢਵਾ ਸਕਦਾ ਹੈ, ਨਹੀਂ ਤਾਂ ਬਾਹਰ ਨਿਕਲਣਾ ਬਹੁਤ ਮੁਸ਼ਕਿਲ ਹੁੰਦਾ ਹੈ। ਟੂਣਾ ਆਖਿਰ ਕਰਦਾ ਕੌਣ ਹੈ ਅਤੇ ਕਿੱਥੇ ਕਰਦਾ ਹੈ? ਪਹਿਲਾਂ ਤਾਂ ਲੋਕ ਚਰਸਤਿਆਂ ਵਿੱਚ ਟੂਣਾ ਕਰਦੇ ਹੁੰਦੇ ਸੀ, ਅੱਜ ਕੱਲ੍ਹ ਤਾਂ ਗਲੀ ਮੁਹੱਲੇ ਅਤੇ ਘਰਾਂ ਵਿੱਚ ਵੀ ਟੂਣੇ ਹੋਣ ਲੱਗੇ ਹਨ, ਕਿਉਂਕਿ ਅੱਜ ਕੱਲ੍ਹ ਲੋਕ ਕਿਸੇ ਦੇ ਦੁੱਖ ਨੂੰ ਦੇਖ ਕੇ ਦੁਖੀ ਨਹੀਂ ਹੁੰਦੇ, ਬਲਕਿ ਸਭ ਤੋਂ ਜ਼ਿਆਦਾ ਦੁੱਖ ਉਹਨਾਂ ਨੂੰ ਦੂਸਰੇ ਦੀਆਂ ਖੁਸ਼ੀਆਂ ਵੇਖ ਕੇ ਹੁੰਦਾ ਹੈ। ਉਹਨਾਂ ਤੋਂ ਦੂਸਰੇ ਦੀਆਂ ਖੁਸ਼ੀਆਂ ਬਰਦਾਸ਼ਤ ਨਹੀਂ ਹੁੰਦੀਆਂ। ਸ਼ਾਇਦ ਇਸੇ ਕਰਕੇ ਉਹ ਖੁਸ਼ੀ ਵਿਅਕਤੀ ਨੂੰ ਦੁਖੀ ਕਰਨ ਲਈ ਕਾਲੇ ਜਾਦੂ ਟੂਣੇ ਵਾਲਿਆਂ ਕੋਲ ਜਾ ਕੇ ਉਸ 'ਤੇ ਤਰ੍ਹਾਂ ਤਰ੍ਹਾਂ ਦੇ ਟੂਣੇ ਕਰਵਾਉਂਦੇ ਹਨ। ਸੋਚ ਕੇ ਵੇਖੋ, ਜੇਕਰ ਕੋਈ ਖੁਸ਼ ਹੈ ਤਾਂ ਉਸ ਨੂੰ ਦੁਖੀ ਕਰਕੇ ਤੁਹਾਨੂੰ ਕੀ ਮਿਲਣਾ ਹੈ? ਕੁਝ ਨਹੀਂ ਮਿਲਣਾ। ਘੜੀ ਦੀ ਘੜੀ ਤੁਸੀਂ ਦੂਸਰੇ ਨੂੰ ਬਰਬਾਦ ਹੁੰਦਾ ਵੇਖ ਕੇ ਖੁਸ਼ ਹੋ ਲਵੋਗੇ, ਪਰ ਦੂਸਰੇ ਨੂੰ ਦੁਖੀ ਕਰਨ ਦਾ ਸ਼ਰਾਪ ਵੀ ਤਾਂ ਤੁਹਾਨੂੰ ਲੱਗਣਾ ਹੈ। ਬੇਸ਼ੱਕ ਟੂਣਾ ਕਰਦਿਆਂ ਤੁਸੀਂ ਦੂਸਰੇ ਦੀਆਂ ਨਜ਼ਰਾਂ ਤੋਂ ਬਚ ਜਾਵੋਗੇ, ਪਰ ਕੁਦਰਤ ਦਾ ਅਟਲ ਨਿਯਮ ਹੈ, ਜੋ ਬੀਜੋਗੇ ਉਹੀ ਬੋਓਗੇ। ਬਾਕੀ ਤੁਸੀਂ ਕਾਲੇ ਜਾਦੂ ਟੂਣੇ ਵਾਲਿਆਂ ਨੂੰ ਜਿੰਨੇ ਮਰਜ਼ੀ ਪੈਸੇ ਦੇ ਕੇ ਟੂਣੇ ਕਰਵਾ ਲਵੋ, ਜਦੋਂ ਤੁਸੀਂ ਉਸ ਨੂੰ ਪੈਸੇ ਦੇਣੇ ਬੰਦ ਕਰ ਦਿੱਤੇ ਤਾਂ ਫਿਰ ਉਸੇ ਹੀ ਟੂਣੇ ਦਾ ਅਸਰ ਉਹਨਾਂ ਨੇ ਤੁਹਾਡੇ ਉੱਤੇ ਪਾ ਦੇਣਾ ਹੈ। ਸੰਗਤ ਜੀ, ਜੇਕਰ ਕਦੀ ਕਿਤੇ ਵੀ ਤੁਹਾਨੂੰ ਟੂਣਾ ਕੀਤਾ ਦਿਸੇ ਤਾਂ ਜਲਦਬਾਜ਼ੀ ਵਿੱਚ ਤੁਸੀਂ ਹੱਥ ਨਹੀਂ ਪਾਉਣਾ। ਕਿਸੇ ਖਾਸ ਧਾਰਮਿਕ ਸਥਾਨ ਤੋਂ ਲਿਆਂਦਾ ਹੋਇਆ ਜਲ, ਜਿਸ 'ਤੇ ਪ੍ਰਮਾਤਮਾ ਦੀ ਲਿਸ਼ਕੋਰ ਪਈ ਹੁੰਦੀ ਹੈ, ਉਸ ਜਲ ਨੂੰ ਟੂਣੇ 'ਤੇ ਛਿੜਕਾਉਣਾ ਚਾਹੀਦਾ ਹੈ। ਬਾਕੀ ਕੰਮ ਬਾਅਦ ਵਿੱਚ ਕਰਨੇ ਹੈ। ਅਸੀਂ Madhar Multimedia ਚੈਨਲ ਦੇ ਰਾਹੀਂ ਹਮੇਸ਼ਾ ਕੋਈ ਨਾ ਕੋਈ ਸੰਦੇਸ਼ ਆਪ ਜੀ ਤੱਕ ਜ਼ਰੂਰ ਪਹੁੰਚਦਾ ਕਰਦੇ ਹਾਂ। ਅੱਜ ਵੀ ਅਸੀਂ ਸੰਦੇਸ਼ ਪਹੁੰਚਾ ਰਹੇ ਹਾਂ। ਜੇਕਰ ਕੋਈ ਵੀ ਇਸ ਵੀਡੀਓ ਨੂੰ ਸੁਣਨ ਦੇਖਣ ਵਾਲਾ ਟੂਣਿਆਂ ਦੇ ਚੱਕਰ ਵਿੱਚ ਹੋਵੇ ਤਾਂ ਇਸ ਚੱਕਰ ਵਿੱਚੋਂ ਬਾਹਰ ਨਿਕਲਣ ਦੀ ਅਹਿਮ ਕੋਸ਼ਿਸ਼ ਕਰੇ ਅਤੇ ਟੂਣੇ ਕਰਨ ਵਾਲੇ ਕਾਲੇ ਜਾਦੂ ਟੂਣੇ ਵਾਲਿਆਂ ਤੋਂ ਹਮੇਸ਼ਾ ਕਿਨਾਰਾ ਕਰਕੇ ਰਹੋ, ਕਿਉਂਕਿ ਜੋ ਅੱਜ ਕਿਸੇ ਹੋਰ ਦਾ ਜਾਦੂ ਟੂਣੇ ਨਾਲ ਵਿਗਾੜ ਰਿਹਾ ਹੈ, ਉਹ ਤੁਹਾਡਾ ਵੀ ਸਕਾ ਕਦੀ ਨਹੀਂ ਹੋ ਸਕਦਾ। ਸੰਗਤ ਜੀ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ। ਜੈਕਾਰਾ ਸੰਤ Sai Lok ਜੀ ਦਾ, ਬੋਲ ਸੱਚੇ Darbar ਦੀ ਜੈ।